ਸਾਥੋਂ ਹੌਲੈਂਡ ਲੈਣ ਦਾ ਸਵਾਦ ਆਇਆ ਕਿ ਨਹੀਂ ਆਇਆ ਬਾਈ?
ਹੌਲੈਂਡ ਦਾ ਤਾਂ ਆਇਆ ਆਇਆ, ਤੈਨੂੰ ਮਿਲ ਕੇ ਸਾਨੂੰ ਬੜਾ ਸਵਾਦ ਆਇਆ।
ਕਿਉਂ ਬਾਪੂ?
ਹੌਲੈਂਡ ਦਾ ਪਾਸੇ ਰਹਿ ਗਿਆ।
ਠੀਕ ਹੈ ਗੱਲ ਬਾਈ, ਆਹੀ ਸਵਾਦ ਵਾਲੀਆਂ ਗੱਲਾਂ ਹੁੰਦੀਆਂ, ਪੈਸਾ ਪੂਸਾ ਕੁਛ ਨਹੀਂ ਕਰਦਾ। ਤੇ ਅੱਜ ਫਿਰ ਇਸ ਟਾਈਮ 7 ਵੱਜਣ ਵਾਲੇ ਆ, ਅੱਜ ਕਿਵੇਂ ਫਿਰ ਸਾਡੇ ਕੋਲ ਕੀ ਕਰਨ ਆਏ ਸੀ ਅੱਜ?
ਅੱਜ ਐ ਲੱਗੀ ਜਾਂਦਾ ਜਿਵੇਂ ਆਪਦੇ ਘਰੇ ਰਿਸ਼ਤੇਦਾਰ ਨੂੰ ਮਿਲ ਆਏ ਹੁੰਦੇ ਆ।
ਅੱਜ ਫਿਰ ਤੁਸੀਂ ਕੀ ਖਰੀਦਿਆ ਮੇਰੇ ਤੋਂ?
ਹੌਲੈਂਡ।
ਹੌਲੈਂਡ ਕਿਹੜਾ ਮਾਡਲ? ਅੱਛਾ, ਜਿੱਦਾਂ ਦਾ ਤੈਨੂੰ ਮੈਂ ਹੌਲੈਂਡ ਕਿਹਾ ਸੀ ਉਦਾਂ ਦਾ ਨਿਕਲਿਆ ਕਿ ਨਹੀਂ ਨਿਕਲਿਆ?
ਤੁਸੀਂ ਜੇ 19 ਕਿਹਾ ਸੀ ਤਾਂ 20 ਨਿਕਲਿਆ ਜੀ ਉਹ।
ਵੀ ਨਿਕਲਿਆ। ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ ਹੀ ਰੱਖੇ ਤੁਹਾਨੂੰ ਤੇ ਇਦਾਂ ਹੀ ਪਿਆਰ ਬਣਾਈ ਰੱਖੋ ਬਾਈ, ਤੇ ਆਪਾਂ ਨਵੇਂ ਤੋਂ ਨਵੇਂ ਧਮਾਕਾ ਕਰਦੇ ਰਵਾਂਗੇ। ਤੇ ਅੱਜ ਆਪਾਂ ਹੌਲੈਂਡ ਦਿੱਤਾ ਬਾਈ 3630 2018 ਮਾਡਲ ਆ। ਬਾਈ ਦੇ ਘਰੇ ਦੂਜਾ ਹੌਲੈਂਡ ਜਾ ਰਿਹਾ ਆਪਣਾ। ਪਹਿਲਾਂ ਵੀ ਆਪਾਂ ਬਾਈ ਨੂੰ 2018 ਮਾਡਲ ਐਡੀਸ਼ਨਲ ਦਿੱਤਾ ਸੀ ਤੇ ਅੱਜ ਵੀ ਆਪਾਂ ਐਡੀਸ਼ਨਲ ਦਿੱਤਾ ਬਾਈ। ਠੀਕ ਹੈ, ਇਹ ਆਪਣੇ ਕਸਟਮਰ ਨਹੀਂ ਹੈਗੇ, ਇਹ ਆਪਣੇ ਭਰਾ ਨੇ। ਠੀਕ ਹੈ ਬਾਈ ਜੀ, ਇੱਕ ਵਾਰੀ ਮਾੜਾ ਦੇ ਕੇ ਟਰੈਕਟਰ ਦੁਬਾਰੇ ਨਹੀਂ ਗਾਹਕ ਆਉਂਦਾ। ਠੀਕ ਹੈ, ਬਾਈ ਨਾਲ ਆਪਾਂ ਗੱਲ ਕਰਾਵਾਂਗੇ ਕਿ ਸਾਡੇ ਨਾਲ ਦੂਜੇ ਟਰੈਕਟਰ ਦੀ ਡੀਲ ਕਰਕੇ ਤੇ ਪਹਿਲੇ ਦੀ ਡੀਲ ਕਰਕੇ ਕਿੱਦਾਂ ਲੱਗਿਆ। ਠੀਕ ਹੈ ਜੀ ਗੱਲ। ਪਹਿਲਾਂ ਤਾਂ ਟਰੈਕਟਰ ਦੇ ਮਾਰ ਕੈਮਰਾ ਭੋਲੂ, ਇਹ ਆਹ ਟਰੈਕਟਰ ਆ ਬਾਈ। ਠੀਕ ਹੈ ਗੱਲ, ਐਡੀਸ਼ਨਲ। ਕਿਉਂ ਹੁਣ ਇਸ ਟਾਈਮ ਬਾਈ ਹਨੇਰਾ ਨਹੀਂ ਪਤਾ ਲੱਗਣਾ, ਕਿਉਂ ਟਾਈਮ ਹੋ ਗਿਆ ਹੁਣ 6:45 ਸ਼ਾਮ ਦੇ। ਠੀਕ ਹੈ, ਆਹ ਟਰੈਕਟਰ ਆ ਵੀਰੇ, ਸਾਰਾ ਰੀਜਨਲ ਕੋਕਾ ਪੀਸ ਟਰੈਕਟਰ ਬਾਈ। ਤੇ
ਉਹ ਓਏ।
ਠੀਕ ਹੈ ਗੱਲ ਜੀ, ਆਹ ਟਰੈਕਟਰ ਦਿੱਤਾ ਬਾਈ ਨੂੰ ਆਪਾਂ, ਤੇ ਆਪਾਂ ਬਾਈ ਨਾਲ ਕਰਾਉਨੇ ਆ ਗੱਲ। ਠੀਕ ਹੈ ਗੱਲ। ਤੇ ਕੀ ਹਾਲ ਆ ਬਾਈ ਗੁਰਪ੍ਰੀਤ?
ਠੀਕ ਹੈ ਜੀ, ਠੀਕ ਹੈ ਸ਼ਰਮਾ ਜੀ, ਚੜ੍ਹਦੀ ਕਲਾ, ਵਧੀਆ ਵਧੀਆ,
ਹੋਰ ਘਰ ਪਰਿਵਾਰ ਠੀਕ ਹੈ ਬਾਈ ਜੀ? ਤੇ ਹੋਰ ਗੁਰਪ੍ਰੀਤ ਠੀਕ ਹੋ
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਹੋਰ ਵਾੜਾ ਭਾਈ ਕਾ।
ਬਾਈ? ਕਿਹੜਾ ਪਿੰਡ ਆ? ਬਾੜਾ ਭਾਈ ਕਾ ਬਾਜੇ ਖਾਨੇ ਦੇ ਨਾਲ।
ਬਾਜੇ ਖਾਨੇ ਨਾਲ।
ਠੀਕ ਹੈ। ਅੱਛਾ ਬਾਈ, ਪਹਿਲਾਂ ਵੀ ਆਪਾਂ ਲੈ ਕੇ ਗਏ ਹੌਲੈਂਡ ਕਿ ਨਹੀਂ ਲੈ ਗਏ?
ਦਿਨ ਆਪਾਂ ਨੂੰ ਪੰਜ ਹੀ ਹੋਏ ਆ ਲਗਾਣੇ।
5 ਦਿਨ ਹੋਏ ਆ ਬਾਈ ਕਹਿੰਦਾ ਹੌਲੈਂਡ ਲੈ ਕੇ ਗਏ ਨੂੰ। ਅੱਛਾ, ਜਿੱਦਾਂ ਦਾ ਤੈਨੂੰ ਮੈਂ ਹੌਲੈਂਡ ਕਿਹਾ ਸੀ ਉਦਾਂ ਦਾ ਨਿਕਲਿਆ ਕਿ ਨਹੀਂ ਨਿਕਲਿਆ?
ਤੁਸੀਂ ਜੇ 19 ਕਿਹਾ ਸੀ ਤਾਂ 20 ਨਿਕਲਿਆ ਜੀ ਉਹ।
ਵੀ ਨਿਕਲਿਆ। ਸਾਥੋਂ ਹੌਲੈਂਡ ਲੈਣ ਦਾ ਸਵਾਦ ਆਇਆ ਕਿ ਨਹੀਂ ਆਇਆ ਵੀਰੇ?
ਹੌਲੈਂਡ ਦਾ ਤਾਂ ਆਇਆ ਆਇਆ, ਤੈਨੂੰ ਮਿਲ ਕੇ ਸਾਨੂੰ ਬੜਾ ਸਵਾਦ ਆਇਆ ਜੀ। ਹੌਲੈਂਡ ਦਾ ਤਾਂ ਹੌਲੈਂਡ ਦਾ ਪਾਸੇ ਰਹਿ ਗਿਆ।
ਕਿਉਂ ਬਾਪੂ? ਠੀਕ ਹੈ ਗੱਲ ਬਾਈ, ਆਹੀ ਸਵਾਦ ਵਾਲੀਆਂ ਗੱਲਾਂ ਹੁੰਦੀਆਂ, ਪੈਸਾ ਪੂਸਾ ਕੁਛ ਨਹੀਂ ਕਰਦਾ। ਤੇ ਅੱਜ ਫਿਰ ਇਸ ਟਾਈਮ 7 ਵੱਜਣ ਵਾਲੇ ਆ, ਅੱਜ ਕਿਵੇਂ ਫਿਰ ਸਾਡੇ ਕੋਲ ਕੀ ਕਰਨ ਆਏ ਸੀ ਅੱਜ?
ਅੱਜ ਐ ਲੱਗੀ ਜਾਂਦਾ ਜਿਵੇਂ ਆਪਦੇ ਘਰੇ ਰਿਸ਼ਤੇਦਾਰ ਨੂੰ ਮਿਲ ਆਏ ਹੁੰਦੇ ਆ।
ਅੱਜ ਫਿਰ ਤੁਸੀਂ ਕੀ ਖਰੀਦਿਆ ਮੇਥੋਂ?
ਹਾਲੈਂਡ
ਹਾਲੈਂਡ ਕਿਹੜਾ ਮਾਡਲ ਬਾਈ?
18 ਮਾਡਲ।
ਮਜਬੂਰੀ ਹੈ ਬਾਈ। ਤੇ ਠੀਕ ਹੈ ਗੱਲ ਆ, ਅੱਜ ਬਾਈ ਨੂੰ ਟਰੈਕਟਰ ਦਿੱਤਾ, ਦਿਲੋਂ ਦਿੱਤਾ ਭਰਾ ਵਾਲ, ਮੇਰਾ ਭਰਾ ਇਹ। ਠੀਕ ਹੈ ਗੱਲ ਆ, ਆਪਾਂ ਇਹਨਾਂ ਨਾਲ 4-5 ਦਿਨ ਹੀ ਹੋਇਆ ਮਿਲਿਆ ਨੂੰ, ਪਰ ਰਿਸ਼ਤਾ ਸਾਡਾ ਭਰਾਵਾਂ ਵਾਲਾ ਪੈ ਗਿਆ। ਕਿ ਨਹੀਂ ਪਿਆ ਬਾਈ?
ਪੈ ਗਿਆ, ਪੈ ਗਿਆ, ਪੈ ਗਿਆ।
ਕਿ ਨਹੀਂ ਬਾਪੂ? ਠੀਕ ਹੈ, ਠੀਕ ਹੈ ਗੱਲ ਬਾਈ। ਤੇ ਅੱਜ ਡੀਲ ਕਰਕੇ ਕਿਵੇਂ ਲੱਗਿਆ ਬਾਈ?
ਉਹਦੇ ਵੀ ਨਹੀਂ ਯਾਰ ਆ ਗਿਆ ਸੀ, ਅੱਜ ਫੇਰ ਆ ਗਿਆ ਦੁਬਾਰੇ।
ਲੈ ਬਾਈ ਅੱਜ ਫੇਰ ਆ ਗਿਆ, ਕਹਿੰਦਾ ਸਵਾਦ ਆ ਗਿਆ ਬਾਈ। ਤੇ ਚਾਬੀ ਨਹੀਂ ਟਰੈਕਟਰ ਦੀ ਕੱਢ ਕੇ ਤੇ ਆਪਾਂ ਛੋੜ ਕਰਾਂਗੇ। ਤੁਹਾਨੂੰ ਵੀਡੀਓ 'ਚ ਵੀ ਕਹਿੰਦਾ ਰਹਿਣਾ ਕਿ 100
ਸਾਡਾ ਛੋਟਾ ਟਰੈਕਟਰ ਹੈਗਾ ਅੱਜ ਡੰਮੀ।
ਉਹ ਬਾਈ ਆਪਣੇ ਕੋਲੇ ਸਟਾਕ ਖਤਮ ਆ। ਮੈਂ ਜ਼ਰੂਰ ਜਿੱਦੇ ਤੁਸੀਂ ਪੇਮੈਂਟ ਕਾਪੀ ਆਰਸੀ ਲੈਣ ਆਏ ਤੇ ਮੈਂ ਉਹਦੇ ਤੁਹਾਨੂੰ ਹਾਲੈਂਡ ਹੀ ਲਿਆ ਕੇ ਦਊਂ, ਕਿਤੋਂ ਲਿਆ ਕੇ ਦਊਂ?
ਹਾਲੈਂਡ ਦੋ ਲੈਣੇ ਆ, ਉਹਦੇ ਚਿੱਟਾ ਸਕਾਟ ਦੇਤਾ।
ਕੋਈ ਗੱਲ ਨਹੀਂ, ਦੋ ਲੈ ਜੀ, ਇੱਕ ਸਾਡਾ ਜੱਟ ਠੀਕ ਹੈ ਨਾ।
ਹਾਲੈਂਡ ਦੋ ਲੈਣੇ ਆ ਨਾ, ਵੀਡੀਓ ਚ ਐਡ ਹੋ ਜੂਗਾ, ਦੋ ਹਾਲੈਂਡ ਹੋਏ ਤੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੋ ਹਾਲੈਂਡ ਦੇਵਾਂਗੇ ਜੀ ਇਹਨਾਂ ਨੂੰ ਡੰਮੀ। ਇੱਕ ਦੇਖਾਂਗੇ, ਇੱਕ ਹਾਲੈਂਡ ਦੇਵਾਂ, ਇੱਕ 911 ਦੇਵਾਂ, ਇੱਕੋ ਜਿਹੇ ਨਹੀਂ ਦਿੰਦੇ ਬਈ। ਮੈਂ ਵੀਡੀਓ 'ਚ ਕਿਹਾ ਸੀ ਬਾਈ ਜੀ ਕਿ 150 ਛੋੜ ਨਹੀਂ ਕਰਦਾ, 150 ਛੋੜ ਕੱਟਿਆਂ ਵਾਲੇ ਕਰਦੇ ਹੁੰਦੇ ਆ, ਕਿ ਮੈਂ ਤਾਂ ਟਰੱਕ ਵੇਚਦਾ, ਟਰੱਕਾਂ 'ਚ ਟਰੈਕਟਰ ਵੇਚਦਾ। ਮੈਂ ਕਿਹਾ ਸੀ ਨਾ 500 ਕਰ ਦੂੰਗਾ। ਇਹ ਆ ਲਓ ਜੀ, ਇੱਕ ਬਾਪੂ ਨੂੰ, ਇੱਕ ਬਾਈ ਨੂੰ। ਠੀਕ ਹੈ ਗੱਲ ਬਾਈ। ਇਹ ਆ ਲਓ ਬਾਪੂ ਜੀ, ਲੈ ਬਾਈ ਆ ਜਾ। ਖੁਸ਼ ਹੋ ਬਾਪੂ ਜੀ?
ਠੀਕ ਆ, ਠੀਕ ਆ।
ਬਾਗੋ ਬਾਗੋ। ਲੈ ਬਾਈ, ਬਾਈ ਵਰਗਿਆਂ ਦਾ ਗਿਫਟ ਰਹਿ ਗਿਆ। ਬਾਈ ਕੋਲੇ ਆਪਾਂ ਗਿਫਟ ਪਹੁੰਚਦਾ ਕਰਕੇ ਪਵਾਂ ਤੇ ਜਾਂ ਜਦੋਂ ਆਰਸੀ ਫੜਨਾ ਆਉਣਗੇ ਮੇਰੇ ਕੋਲੇ, ਬਾਈ ਨੂੰ ਦੋ ਟਰੈਕਟਰ ਦੇਵਾਂ, ਇੱਕ ਹਾਲੈਂਡ ਡੰਮੀ, ਇੱਕ 911, ਦੋ ਦੇਵਾਂਗੇ ਤੇ ਤੀਜਾ ਚਲੋ ਜਵਾਕਾਂ ਨੂੰ ਖੇਡਣ ਦਾ ਹੋ ਗਿਆ।
ਤੀਜਾ ਤਾਂ ਜਾਵੜਿਆ, ਤੀਜਾ ਤਾਂ ਦੇ।
ਅੱਛਾ ਠੀਕ ਹੈ, ਉਹ ਗਿਆ। ਠੀਕ ਹੈ ਗੱਲ ਬਾਈ। ਬੇਸ਼ੱਕ ਬਾਈ ਨੂੰ ਪਿੰਡ ਜਾ ਕੇ ਪੁੱਛ ਲਿਓ, ਭਾਈ ਕੇ ਬਾੜੇ ਪਿੰਡ ਜਾ ਕੇ, ਬਾਜੇਖਾਨੇ ਦੇ ਕੋਲੇ ਬਾਈ ਦੇ ਘਰੇ ਜਾ ਕੇ ਪੁੱਛਿਓ। ਬੇਸ਼ੱਕ ਵਿੱਚ ਕਹਿਣਗੇ, ਕਮੈਂਟ ਕਰਨਗੇ ਕਿ ਬਾਈ ਵੀਡੀਓ ਬਣਾਉਣ ਦੇ ਮਾਰੇ ਨੇ ਸਿਖਾਇਆ ਹੋਊ ਬਾਈ ਨੂੰ। ਠੀਕ ਹੈ ਜੀ। ਬਾਈ ਤੈਨੂੰ ਮੈਂ ਕੁਝ ਬੋਲਿਆ ਸੀ?
ਨਹੀਂ ਨਹੀਂ, ਕੁਛ ਨਹੀਂ ਬੋਲੇ, ਮੈਂ ਤਾਂ ਪੁੱਛਿਆ ਵੀ ਨਹੀਂ ਗੱਲ ਕੀ ਕਰਨੀ ਹੈ ਕੀ ਨਹੀਂ ਕਰਨੀ।
ਠੀਕ ਹੈ ਗੱਲ ਬਾਈ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਲਾਈਕ, ਕਮੈਂਟ, ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। GS Motors Talwandi Sabo ਬਾਈ। ਆਪਣੇ ਕੋਲੇ ਦੋ ਹਾਲੈਂਡ ਖੜੇ ਆ ਵੀਰੇ, 19 ਮਾਡਲ ਪਲੱਸ ਬਾਈ ਤੇ ਇੱਕ 11 ਮਾਡਲ ਪਲੱਸ ਬਾਈ, 55 HP ਬਿਨਾ ਟਰਬੋ ਤੋਂ। ਠੀਕ ਹੈ, ਬਠਿੰਡੇ ਦਾ ਨੰਬਰ ਆ ਬਾਈ 11 ਮਾਡਲ ਦਾ, ਤੇ ਜਾਇਜ਼ ਰੇਟ ਤੇ ਦੇਵਾਂਗੇ ਜੇ ਕਿਸੇ ਨੇ ਵੀਰ ਨੇ ਲੈਣਾ ਹੋਵੇ। ਠੀਕ ਹੈ, ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਪੂ, ਸਤਿ ਸ਼੍ਰੀ ਅਕਾਲ। ਚੰਗਾ ਬਾਈ, ਸਤਿ ਸ਼੍ਰੀ ਅਕਾਲ, thank you.